2.5 ਮਹੀਨੇ ਦੀ ਗੱਬਣ ਚੈੱਕ ਪਾਸ ਆ ਜੀ।
ਬਾਕੀ ਟੀਕੇ ਦੇ ਤਾਂ ਇਹ ਜਮੀ ਕਾਬਲ ਆ ਹਨਾ, ਵਜਨ ਵੀ ਠੀਕ ਹੈ ਇਹਦਾ। ਥਣ ਬਹੁਤ ਸੋਹਣੇ ਆ ਇਹਦੇ, ਜਿਵੇਂ ਗੱਬਣ ਦੇ ਹੁੰਦੇ ਹੈਗੇ ਇਦਾਂ ਨਜ਼ਰ ਆਉਂਦੀ ਹੈ ਇਹਦੀ ਝੋਲੀ, ਬਹੁਤ ਸੋਹਣੀ ਹੈਗੀ।
ਇਹ ਪਾਸੇ ਕਰਦੇ ਵਸੂ ਕਰ ਲਈ।
ਇੱਕ ਦੋ ਗੱਟੇ ਖਾ ਕੇ ਇਹਨੇ ਗੱਬਣ ਹੋ ਜਾਣਾਗਾ। ਸੋਹਣੀਆਂ ਬਹੁਤ ਆ ਦੋਵੇਂ, ਕੁਆਲਿਟੀ ਦੇਖੋ ਤੁਸੀਂ ਦੋਵਾਂ ਦੀ, ਫੇਸ ਸੋਹਣੀ ਹੈਗੀ। ਦੇਖੋ ਖੜਨੀ ਖੁੜਨੀ ਦੇਖੋ ਇਹਦੀ, ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਹੈਗੀ ਦੇਖੋ। ਤੇ ਵਧੀਆ ਦੁੱਧ ਕੱਢਿਆ ਵਾ ਤੇ ਇਸ ਵਾਰ ਵੀ ਚੰਗੀ ਉਮੀਦ ਹੈਗੀ। ਤੇ ਬਾਕੀ ਬਾਡੀ ਬਣਤਰ ਦੀ ਬਹੁਤ ਚੰਗੀ ਆ, ਸੋਹਣੀ ਹੈਗੀ। ਲਓ ਵੀ ਦੋਸਤੋ, ਇਹਦਾ ਮੁੱਲ ਹੈਗਾ 48,000, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਕੱਦ ਕਾਠ ਦੇ ਵਿੱਚ ਇਹ ਵੀ ਚੰਗੀ ਹੈਗੀ, ਸਾਂਭੀ ਵੀ ਚੰਗੀ ਆ, ਅਡਰ ਵੀ ਸੋਹਣਾ ਦਿਖਾਉਂਦੀ ਆ, ਹਜੇ ਤਾਜ਼ੀ ਸੂਈ ਆ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸ਼ਹਿਰ ਜੈਤੋ ਤੋਂ, ਤਹਿਸੀਲ ਵੀ ਇਹਨੂੰ ਜੈਤੋ ਹੀ ਪੈ ਜਾਂਦੀ ਆ ਤੇ ਜ਼ਿਲ੍ਹਾ ਪੈ ਜਾਂਦਾ ਫਰੀਦਕੋਟ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਰਸੀ ਵੱਛੀਆਂ, 6 ਤੋਂ 7 ਨਗ ਵੱਛੀਆਂ ਦੇ ਹੈਗੇ, ਛੋਟੀ ਉਮਰ ਦੀਆਂ ਹੀ ਆ। ਤੇ ਸਪੈਸ਼ਲ ਕੰਮ ਜਰਸੀ ਦਾ ਹੀ ਹੈਗਾ। ਤੇ ਬਾਕੀ ਜਰਸੀ ਵੱਡੀਆਂ ਗਾਈਆਂ, ਦੁੱਧ ਵਾਲੀਆਂ ਗਾਈਆਂ ਵੀ ਬਾਈ ਦੇ ਕੋਲੇ ਕਾਫੀ ਹੁੰਦੀਆਂ ਗੀਆਂ ਤੇ HF ਦੇ ਵਿੱਚ ਕ੍ਰੋਸ ਵੀ ਹੁੰਦੀਆਂ ਗੀਆਂ, ਹਰੇਕ ਤਰ੍ਹਾਂ ਦਾ ਮਾਲ ਹੁੰਦਾ ਹੈਗਾ। ਤੇ ਇੱਧਰ ਦੋ ਗਾਈਆਂ, ਇੱਕ ਸੂਈ ਵੀ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਤੇ ਇਹ ਹੈਗੀ ਹੈਗੀ ਗੱਭਣ। ਤੇ ਸਾਰੀਆਂ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਤੇ ਕੱਲੀ ਕੱਲੀ ਤੋਰ ਕੇ ਵੀ ਦਿਖਾਵਾਂਗੇ। ਤੇ ਬਾਕੀ ਰੇਟ ਆ ਜੋ ਵੀਡੀਓ ਦੇ ਵਿੱਚ ਹੀ ਹੋਊਗਾ ਟੋਟਲ ਜਾਨਵਰਾਂ ਦਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਛੋਟੀਆਂ ਵੱਛੀਆਂ ਲੈਣੀਆਂ ਜਾਂ ਤੁਸੀਂ ਇੱਧਰ ਦੁੱਧ ਵਾਲੇ ਪਸ਼ੂ ਲੈਣੇ ਆ, ਕਿਸੇ ਤਰ੍ਹਾਂ ਦਾ ਵੀ ਤੁਸੀਂ ਮਾਲ ਖਰੀਦਣਾ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਇਹਨਾਂ ਚੋਂ ਵੀ ਕੋਈ ਪਸ਼ੂ ਖਰੀਦਣਾ ਤਾਂ ਵੀ ਕਈ ਵਾਰੀ ਕੋਈ ਸੇਲ ਹੋ ਜਾਂਦਾ ਹੈਗਾ, ਤਾਂ ਬਾਈ ਕੋਲੇ ਹੋਰ ਵੀ ਕਈ ਕਾਫੀ ਤਰ੍ਹਾਂ ਦੇ ਪਸ਼ੂ ਹੁੰਦੇ ਹੈਗੇ ਤੇ ਵੱਛੀਆਂ ਵੀ ਕਾਫੀ ਹੁੰਦੀਆਂ ਗੀਆਂ। ਜੇ ਇਕੱਠੀਆਂ ਖਰੀਦਣੀਆਂ ਜਾਂ ਇੱਕ ਲੈਣੀ ਹੈ ਜਾਂ ਦੋ, ਉਸ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਉਹ ਹਿਸਾਬ ਨਾਲ ਰੇਟ ਹੋ ਜਾਊਗਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਨਾਮ ਜਗਦੀਪ ਸਿੰਘ ਹੈ ਜੀ।
ਠੀਕ ਆ ਬਾਈ, ਤੇ ਕੰਮ ਆਪਣਾ ਬਾਈ ਵਪਾਰ ਦਾ ਹੀ ਹੈ ਨਾ?
ਹਾਂ, ਵਪਾਰ ਦਾ ਕੰਮ ਆ ਬਾਈ ਜੀ। ਆਪਣੇ ਕੋਲ ਜਰਸੀ ਵੱਛੀਆਂ ਹੁੰਦੀਆਂ ਹਰ ਵਕਤ ਤੇ ਗੱਭਣ ਵੈੜਾਂ ਹੁੰਦੀਆਂ ਚੰਗੀਆਂ।
ਠੀਕ ਹੈ ਜੀ, ਗੱਭਣ ਵਹਿੜਾਂ, ਠੀਕ ਆ। ਤੇ ਜਰਸੀ ਦੁੱਧ ਵਾਲੀਆਂ ਗਾਈਆਂ ਵੀ ਹੁੰਦੀਆਂ ਤੇ ਦੂਜੇ HF ਦੇ ਵਿੱਚ ਕ੍ਰੋਸ ਵੀ ਹੁੰਦੀਆਂ ਹਨਾ?
ਹਾਂ ਬਾਈ ਜੀ, ਉਹ ਜਰਸੀ ਤੇਰੇ ਸਾਹਮਣੇ ਗੱਭਣ ਹੋਣੀ ਵੇਚੀ ਇੱਕ ਆਪਾਂ ਵੈੜਾ।
ਠੀਕ ਹੈ, ਇੱਕ ਜਾਣੀ ਹੁਣੀ ਵੇਚੀ ਇੱਕ ਤਾਂ ਹਨਾ ਜਰਸੀ।
ਹਾਂ,
ਠੀਕ ਆ। ਤੇ ਬਾਈ ਆਪਣੇ ਕੋਲੇ ਪਸ਼ੂ ਕਿੰਨੇ ਕੁ ਅਵੇਲੇਬਲ ਹੁੰਦੇ ਹੈਗੇ ਹਰੇਕ ਟਾਈਮ?
7-8 ਨਗ ਹੁੰਦੇ ਆ ਆਪਣੇ ਕੋਲ ਹਰ ਵਕਤ ਘਰੇ।
ਠੀਕ ਆ, ਵੀ ਕਦੋਂ ਵੀ ਕੋਈ ਆ ਸਕਦਾ, ਵੀ ਖਾਲੀ ਨਹੀਂ ਮੁੜੂ ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ।
ਪਹਿਲੇ ਨੰਬਰ ਤੇ ਬਾਈ ਇਹ ਵੱਛੀ ਖੜੀ ਹੈਗੀ, ਇਹਦੀ ਕੀ ਡਿਟੇਲ ਹੈਗੀ?
ਪਹਿਲਾਂ ਨਾ ਇਹ ਬਾਈ ਜੀ 2.5 ਮਹੀਨੇ ਦੀ ਗੱਭਣ ਚੈੱਕ ਪਾਸ ਆ ਜੀ।
2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈਗੀ।
4 ਫੁੱਟ ਹਾਈਟ ਆ ਜੀ, 4 ਤੋਂ ਪਲੱਸ ਹੀ ਹੋਊਗਾ ਇੱਕ ਅੱਧਾ ਇੰਚ।
ਠੀਕ ਹੈ,
ਤੇ ਜਰਸੀ ਵੱਛੀ ਹੈ ਜੀ ਵਾਲੀ।
ਠੀਕ ਹੈ ਬਾਈ। ਤੇ ਆਪਣੀ ਚੈੱਕ ਕਰਾਈ ਵੀ ਆ, ਤੇ ਕੋਈ ਜੇ ਕਿਸੇ ਨੇ ਲਿਆਣੀ ਹੈ ਕਰਾ ਸਕਦਾ?
ਹਾਂ, ਅਗਲਾ ਕਰਵਾ ਸਕਦਾ ਜੀ। ਹਾਂ, ਕਰਵਾ ਸਕਦਾ ਜੀ।
ਠੀਕ ਹੈ। ਲਓ ਵੀ ਦੋਸਤੋ, 2.5 ਮਹੀਨਿਆਂ ਦੀ ਚੈੱਕ ਪਾਸ ਆ ਗਈ ਤੇ ਬਾਈ ਦੀ ਚੈੱਕ ਕਰਾਈ ਵੀ ਆ, ਤੇ ਜਿਹਨੇ ਲੈ ਕੇ ਜਾਣੀ ਆ ਤੁਸੀਂ ਇੱਥੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋਗੇ। ਤੇ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਕੱਦ ਵੀ ਚੰਗਾ ਕਰੂਗੀ ਤੇ ਕਲਰ ਵੀ ਸੋਹਣਾ ਹੈਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰੋਂ ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਇਹ ਕੋਈ ਫੋੜ ਸ਼ਾਮ ਨਹੀਂ, ਚਾਰ ਹੀ ਥਣ ਵੀਰੇ।
ਚਾਰੇ ਥਾਣੀ ਆ।
ਹਾਂ, 27,000 ਰੁਪਏ ਮੁੱਲ ਹੈ ਜੀ।
27,000 ਇਹਦਾ ਮੁੱਲ ਆ।
ਹਾਂ, ਮਾਨਦਾਨ ਕਰ ਦਾਂਗੇ।
ਠੀਕ ਆ, ਮਾਣ ਤਾਣ ਜਾਣੀ ਮਾੜਾ ਮੋਟਾ ਮੌਕੇ ਤੇ ਹੋ ਜੂ ਹਨਾ, ਸਾਰਿਆਂ 'ਚ ਹੀ ਹੋ ਜੂ ਹਨਾ।
ਹਾਂਜੀ ਹਾਂਜੀ, ਸਾਰਿਆਂ ਤੋਂ।
ਠੀਕ ਆ। ਤੇ ਜਿਹੜੀ ਇਹ ਦੂਜੇ ਨੰਬਰ ਤੇ ਬਾਈ?
ਇਹ ਵੀਰੇ ਜਰਸੀ ਵੱਛੀ ਪੂਰੀ ਬਰੀਡ ਵਾਲੀ ਗੋਦੀ ਵਾਲੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਆ ਹਨਾ, ਕੰਨਾਂ ਦੀ ਕੁਆਲਿਟੀ ਤੇ ਬਾਕੀ ਤੁਸੀਂ ਬੋਦੀ ਦੇਖ ਸਕਦੇ ਹੋ।
ਹਾਂ, ਵੱਛੀ ਵੀ ਰਾਜੀ ਪਲੀ 16 17।
ਬਾਕੀ ਵੇਲ ਵੀ ਚੰਗੀ ਹੈਗੀ ਇਹਦੀ, ਤੇ ਮੈਂ ਦਾ ਵੀ ਕੱਦ ਇਹ ਵੀ ਵਧੀਆ ਕਰੂਗੀ ਪੂਰਾ। ਬਾਕੀ ਤੁਸੀਂ ਕਲਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ। ਥਣ ਇਹਦੇ ਵੀ ਚਾਰੇ ਹੀ ਆ,
ਹਾਂ, ਚਾਰ ਹੀ ਵੀਰੇ ਇਹਦੇ।
ਇਹਦੇ ਵੀ ਥਣ ਚਾਰੇ ਹੀ ਹੈਗੇ ਬਾਈ ਦੇ। ਬਾਕੀ ਵੇਖੇ ਵਾ ਸਾਰੇ, ਤੇ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋਗੇ।
ਪੂਰੇ ਵੱਡੇ ਕੱਦ ਕਾਠ।
ਤੋਰ ਲਾ।
ਇਹ ਟੀਕਾ ਲੈਣ ਦੇ ਕਾਬਲ ਆ ਵੀਰੇ, 16 ਕੁ ਮਹੀਨੇ ਹੋਰ ਆ।
ਬਾਕੀ ਟੀਕੇ ਦੇ ਤਾਂ ਇਹ ਜਮਾਂ ਹੀ ਕਾਬਲ ਆ ਹਨਾ, ਵਜਨ ਵੀ ਠੀਕ ਹੈ ਇਹਦਾ, ਤੇ ਵੇਲ ਵੀ ਚੰਗੀ, ਬਾਕੀ ਕੱਦ ਵੀ ਠੀਕ ਕਰੂਗੀ ਹਨਾ, ਵਧੀਆ ਕਰੂਗੀ।
ਹਾਂ ਹਾਂ ਹਾਂ,
ਫੇਸ ਕੁਆਲਿਟੀ ਸੋਹਣੀ ਆ ਪੂਰੀ ਇਹਦੀ, ਐਂ ਜਮਾਂ ਪਿਓਰ ਆ ਗਈ। ਦੇਖੋ ਦੁਬਾਰੇ ਤੁਹਾਨੂੰ ਫੇਰ ਦਿਖਾ ਦਿੰਦੇ ਆਪਾਂ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ। ਇਹਦਾ ਮੁੱਲ ਕਿੰਨਾ ਬਾਈ?
27,000 ਰੁਪਏ ਮੁੱਲ ਹੈ ਜੀ।
ਇਹਦਾ ਵੀ 27,000 ਹੀ ਹੈ। ਠੀਕ ਆ। ਤੇ ਆ ਗਈ ਆਹ ਤੀਜੇ ਨੰਬਰ ਤੇ।
ਹਾਂ ਵੀਰੇ, ਖੀਰੀ ਵੱਛੀ ਹੈ ਇਹ ਵੀ, 9 ਕੁ ਮਹੀਨੇ ਉਮਰ ਆ, ਚੰਗੀ ਸੰਭੀ ਪਲੀ ਵੀ ਆ।
ਠੀਕ ਹੈ ਜੀ, ਠੀਕ ਆ ਬਾਈ।
ਤੇ ਇਹਦੇ ਸਿੰਗ ਹੁਣ ਦਿਖਾਏ ਆਪਾਂ, ਪਹਿਲਾਂ ਮਾੜੀ ਮਾੜੀ ਫੋਟਾਂ ਸੀਗੀਆਂ ਇਹਦੇ।
ਅੱਛਾ, ਇਹ ਆਪਾਂ ਦਿਖਾਏ ਹੈਗੇ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਸਿੰਗ ਇਹਦੇ ਹੁਣ ਦੇ ਇੱਥੇ ਹੀ ਦਿਖਾਏ ਆ ਬਾਈਆਂ ਨੇ, ਤੇ ਬਾਕੀ ਦੰਦੋਂ ਖੀਰੀ ਹੈਗੀ। ਫੇਸ ਕੁਆਲਿਟੀ ਬਾਡੀ ਬਣਤਰ ਦੇਖ ਸਕਦੇ ਹੋ ਤੁਸੀਂ, ਇਹ ਵੀ ਸੋਹਣੀ ਹੈਗੀ। ਥੋੜ੍ਹੀ ਸੇਵਾ ਦੇ ਨਾਲ ਇਹਨੇ ਗੱਭਣ ਹੋ ਜਾਣਾ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ, ਇੱਕ ਦੋ ਗੱਟੇ ਖਾ ਕੇ ਇਹਨੇ ਗੱਭਣ ਹੋ ਜਾਣਾ ਗਾ।
ਹਾਂ, ਇੱਕ ਅੱਧਾ ਕੱਟਾ ਖਾ ਕੇ ਗੱਭਣ ਹੋ ਜੂਗੀ।
ਰੰਗ ਰੂਪ ਇਹਦਾ ਵੀ ਸੋਹਣਾ ਗਾ, ਵੱਖਰਾ ਜਿਹਾ ਹੀ ਹੈਗਾ, ਦੇਖ ਸਕਦੇ ਹੋ ਤੁਸੀਂ। ਇਹਦੇ ਥੱਲਿਓਂ ਕਿਵੇਂ ਆ ਝੋਲੀ, ਠੀਕ ਆ?
ਹਾਂ, ਠੀਕ ਹੈ ਜੀ, ਚਾਰ ਹੀ ਥਣ।
ਚਾਰ ਹੀ ਥਣ ਇਹਦੇ ਹੈਗੇ, ਤੇ ਬਾਕੀ ਸਾਰਿਆਂ ਦੀ ਥਣ ਓਕੇ ਆ ਜਮਾਂ।
ਹਾਂ, ਚਾਰ ਚਾਰ ਚਾਰ।
ਠੀਕ ਆ, ਬਾਕੀ ਬਾਈ ਨੇ ਦੇਖ ਕੇ ਲਿਆਂਦੀਆਂ ਗਈਆਂ, ਤੇ ਤੁਸੀਂ ਆਈ ਤਸੱਲੀ ਕਰਕੇ ਲਿਜਾ ਸਕਦੇ ਹੋ। ਚੌਥੇ ਨੰਬਰ ਤੇ ਬਾਈ ਜਿਹੜੀ ਇਹ, ਇਹਦਾ ਰੇਟ ਕਿੰਨਾ?
ਰੇਟ ਕਨਫਰਮ ਕਰ ਦੋ ਕੋਈ। ਇਹ ਤਿੰਨਾਂ ਵੱਛੀਆਂ ਦਾ 15-15 ਹਜ਼ਾਰ ਰੁਪਏ ਮੁੱਲ ਜੀ, ਮਾਨਤਾ ਨਹੀਂ।
ਜਿਹੜੀਆਂ ਆਹ ਤਿੰਨੇ ਆ,
ਹਾਂ, ਇੱਕ ਇਹ ਤੇ ਦੋ ਆ ਜਿਹੜੀ ਆਪਾਂ ਅੱਗੇ ਦਿਖਾਉਣੀ ਆ।
ਕੱਲੀ ਕੱਲੀ ਦਾ 15।
ਕੱਲੇ ਕੱਲੇ ਤੇ 15 15।
ਠੀਕ ਆ, ਇਹਦਾ ਵੀ ਯਾਨੀ 15 ਹੀ ਹੈਗਾ।
ਹਾਂ, ਬੱਚਾ ਬਹੁਤ ਬਰੀਡ ਵਾਲਾ ਜੀ, 15,000 ਰੁਪਏ।
ਤੇ ਆਹ ਤਾਂ ਬਹੁਤ ਸੋਹਣੀ ਆ ਹਨਾ, ਫੇਸ ਕੁਆਲਿਟੀ ਦੇਖੋ ਤੁਸੀਂ ਇਹਦੀ, ਤੇ ਬਾਕੀ ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ, ਤੇ ਬਾਕੀ ਥਣ ਬਹੁਤ ਸੋਹਣੇ ਆ ਇਹਦੇ, ਜਿਵੇਂ ਗੱਭਣ ਦੇ ਹੁੰਦੇ ਹੈਗੇ ਇਦਾਂ ਨਜ਼ਰ ਆਉਂਦੀ ਆ ਇਹਦੀ ਝੋਲੀ, ਬਹੁਤ ਸੋਹਣੀ ਹੈਗੀ।
ਇਹ ਬਾਕੀ ਖਾਣ ਦੇਖੋ ਵਿੱਚ ਹੋਰ। ਇਹ ਪਾਸੇ ਕਰਦੇ ਵਸੀ ਕਰ ਲਈ।
ਤੇ ਬਾਕੀ ਥਣ ਹੈ ਵੀ ਚਾਰੀ ਹੈਗੇ, ਕੋਈ ਫੋੜ ਛਾਂਗ ਨਹੀਂ, ਤੁਸੀਂ ਦੁਬਾਰੇ ਦੇਖ ਸਕਦੇ ਹੋ। ਗੱਭਣਾਂ ਵਾਂਗੂ ਝੋਲੀ ਆ, ਮੈਂ ਦਾ ਵੀ ਬਹੁਤ ਚੰਗਾ ਆਰਡਰ ਤਿਆਰ ਕਰੂਗੀ ਇਹ ਮੌਕੇ ਤੇ।
ਇਹਦਾ ਵੀ ਬਹੁਤ ਚੰਗਾ ਝੋਲਾ ਜੀ।
ਇਹਦਾ ਵੀ ਆਈ ਆ, ਇਹਦਾ ਵੀ ਆਈ ਆ, ਦੇਖੋ ਤੁਸੀਂ ਦੋਵਾਂ ਦੇ ਇੱਕੋ ਜਿਹੀ ਆ, ਬਾਅਦ ਦੱਸ ਗਿਆ।
ਹਾਂਜੀ।
ਚਾਰੇ ਇਹਦੇ ਹੈਗੇ ਥਣ ਤੇ ਝੋਲੀ ਇਹਦੀ ਵੀ ਬਹੁਤ ਵਧੀਆ ਹੈਗੀ।
ਹਾਂ, ਇਹ ਤਿੰਨਾਂ ਬੱਚਿਆਂ ਦਾ 15-15 ਹਜ਼ਾਰ ਤੇ ਮੁੱਲ ਹੈ ਝੋਲ।
ਇਹਨਾਂ ਤੋਂ ਮੈਂ ਦਾ ਵੀ ਇਹ ਬਹੁਤ ਸੋਹਣੀਆਂ ਬਹਿੜਾਂ ਤਿਆਰ ਹੋਣਗੀਆਂ ਇਹ, ਤੇ ਦੁੱਧ ਨੂੰ ਵੀ ਚੰਗਾ ਰਹਿਣਗੀਆਂ। ਤੇ ਬਾਕੀ ਤੁਸੀਂ ਆਈ ਤਸੱਲੀ ਤੇ ਖਰੀਦਣੀਆਂ, ਸੋਹਣੀਆਂ ਬਹੁਤ ਆ ਦੋਵੇਂ। ਕੁਆਲਿਟੀ ਦੇਖੋ ਤੁਸੀਂ ਦੋਵਾਂ ਦੀ, ਫੇਸ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈਗੀ ਤੇ ਰੰਗ ਰੂਪ ਵੀ ਇਹਨਾਂ ਦੇ ਵੱਖਰੇ ਹੀ ਹੈਗੇ। ਬਾਕੀ ਬਾਡੀ ਬਣਤਰ ਦੀਆਂ ਵੀ ਚੰਗੀਆਂ, ਸਮੀਆਂ ਵੀ ਚੰਗੀਆਂ, ਕੋਈ ਲਿੱਸੀਆਂ ਨਹੀਂ ਹੈਗੀਆਂ ਕਿਸੇ ਪਾਸੋਂ ਦਿਸਦੀਆਂ ਇਹ। ਤੇ ਝੋਲੀ ਤੁਹਾਨੂੰ ਦਿਖਾਈ ਦਿੱਤੀ ਆ, ਐ ਪੂਰੀਆਂ ਟੌਪ ਕੁਆਲਿਟੀ ਦੀਆਂ
ਕੀ ਸਿਰੇ ਨੂੰ?
ਦੋਵੇਂ ਤੁਸੀਂ ਦੇਖ ਸਕਦੇ ਹੋ। ਥੋੜ੍ਹੀ ਥੋੜ੍ਹੀ ਸੇਵਾ ਦੇ ਨਾਲ ਇਹ ਗੱਭਣ ਹੋ ਜਾਣਗੀਆਂ। ਇਹਨਾਂ ਦਾ ਰੇਟ ਵੀ 15-15 ਹੀ ਆ ਤੇ ਇਹਨਾਂ ਦੋਵਾਂ ਦਾ ਵੀ ਰੇਟ 15-15 ਹੀ ਆ, ਮਤਲਬ ਕਿ ਕੱਲੀ ਕੱਲੀ ਦਾ 15 ਉਹਦਾ ਤੇ 15 ਉਹਦਾ।
ਹਾਂਜੀ ਹਾਂਜੀ।
ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ 15 ਹੀ ਇਹਦਾ ਗਾ। ਤੇ ਉਸ ਤੋਂ ਬਾਅਦ ਆ ਗਈ
ਆਹ ਦੋਨੇ ਬੱਚਿਆਂ ਦਾ ਮੁੱਲ ਵੀਰੇ 13-13 ਹਜ਼ਾਰ ਰੁਪਈਆ।
ਇਹਨਾਂ ਦੋਵਾਂ ਦਾ 13-13 ਹਜ਼ਾਰ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਆ ਵੀ ਪੂਰੀ ਸੋਹਣੀ ਆ ਹਨਾ।
ਬਰੀਡ ਪੱਖੋਂ ਇੱਕ ਨੰਬਰ, ਚਾਰ ਚਾਰ ਖਾਣਾ। ਹਾਂ, ਐਰ ਸ਼ਹਿਰ ਵੱਛੀ ਹੈ ਜੀ, ਬਰੀਡ ਚੈੱਕ ਕਰੋ ਜੀ।
ਇਹ ਆ ਗਈ ਐਰ ਸ਼ਹਿਰ ਦੇ ਵਿੱਚ।
ਹਾਂਜੀ, ਲਾਲ ਦਾ।
ਫੇਸ ਕੁਆਲਿਟੀ ਇਹਦੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ, ਰੰਗ ਇਹਦਾ ਵੀ ਵੱਖਰਾ ਜਿਹਾ ਹੀ ਹੈਗਾ। ਤੇ ਇਹਨਾਂ ਦਾ 13-13 ਹਜ਼ਾਰ ਆ ਹਨਾ।
ਹਾਂਜੀ।
ਠੀਕ ਹੈ, ਇਹਦਾ ਵੀ 13 ਹੀ ਆ।
ਹਾਂ, ਬਹੁਤ ਸੋਹਣੀ ਵੱਛੀ ਟੌਪ।
ਇਹਦੀ ਵੀ ਕੁਆਲਿਟੀ ਦੇਖੋ ਤੁਸੀਂ, ਕੰਨਾਂ ਦੀ ਕੁਆਲਿਟੀ, ਬਾਡੀ ਬਣਤਰ ਇਹ ਵੀ ਬਹੁਤ ਸੋਹਣੀ ਹੈਗੀ।
ਉੱਪਰੋਂ ਬਿਲਕੁਲ ਪੱਧਰ ਹੈ ਜੀ, ਬਹੁਤ ਸੋਹਣੀ ਵੱਛੀ।
ਦੇਖੋ ਖੜਨੀ ਖੁੜਨੀ ਦੇਖੋ, ਇਹਦੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਹੈਗੀ ਦੇਖੋ। ਉਸ ਤੋਂ ਬਾਅਦ ਇੱਧਰ ਗੱਭਣ ਗਾਂ ਆ ਗਈ ਤੇ ਆਪਾਂ ਇਹਦੀ ਵੀ ਡਿਟੇਲ ਲੈਂਦੇ ਹੈਗੇ। ਇਹਦੀ ਬਾਈ ਕੀ ਡਿਟੇਲ ਆ, ਕਿੰਨੇ ਦਿਨ ਕੱਢਦੀ ਹੈ ਜੀ?
ਇਹਦੇ 8-10 ਦਿਨ ਬਾਕੀ ਆ ਜੇ।
ਤੇ ਸੂਆ ਕਿਹੜਾ ਸੂਗੀ?
ਦੂਜਾ ਸੂਆ ਰੀਜਨਲ ਬਾਈ ਜੀ, ਦੰਦ ਦੇ ਚੈੱਕ ਨਹੀਂ ਕੀਤੇ ਵੈਸੇ ਮੈਂ ਜੇ।
ਦੂਜਾ ਸੂਆ ਰੀਜਨਲ, ਦੰਦ ਚੈੱਕ ਨਹੀਂ ਕਰੇ।
ਹਾਂ, 17 ਲੀਟਰ ਪਹਿਲੇ ਸੂਏ ਦੁੱਧ ਪਾਇਆ ਨਾ, ਕੱਚੀ ਜ਼ਰੂਰ ਆ ਪਰ ਵੈੜ ਚਮਕ ਵਾਲੀ ਤੇ ਜਾਨ ਵਾਲੀ ਵੈੜ ਆ ਜੀ ਜ਼ਿਆਦਾਤਰ।
ਠੀਕ ਆ। ਲੋ ਵੀ ਦੋਸਤੋ, ਇਹ ਦੰਦ ਬਾਈ ਨੇ ਚੈੱਕ ਨਹੀਂ ਕਰੇ ਕਿ ਤੁਸੀਂ ਆਹ ਚੈੱਕ ਕਰਕੇ ਲਿਜਾ ਸਕਦੇ ਹੋਗੇ। ਤੇ ਵਧੀਆ ਦੁੱਧ ਕੱਢਿਆ ਵਾ ਤੇ ਇਸ ਵਾਰ ਵੀ ਚੰਗੀ ਉਮੀਦ ਹੈਗੀ। ਤੇ ਬਾਕੀ ਬਾਡੀ ਬਣਤਰ ਦੀ ਬਹੁਤ ਚੰਗੀ ਆ, ਸੋਹਣੀ ਹੈਗੀ। ਥਣਾਂ ਦੀ ਕੁਆਲਿਟੀ ਵੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਸੰਭੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਕਿਸੇ ਪਾਸੇ ਦਿਸਦੀ। ਤੇ ਬਾਕੀ ਆਰਡਰ ਇਹਨੇ ਚੰਗਾ ਸਟਾਰਟ ਕਰਿਆ ਵਾ, ਪੱਟਣਾ ਪੱਕੀ ਅਜੇ ਦਿਨ ਕਾਫੀ ਪਏ ਹੈਗੇ ਮੌਕੇ ਤੇ, ਉਮੀਦ ਆ ਵੀ ਸੋਹਣਾ ਆਰਡਰ ਤਿਆਰ ਕਰੂਗੀ।
ਤੇ ਜਿਹਨੂੰ ਵੀ ਪਸੰਦ ਆਉਂਦੀ ਤੁਸੀਂ ਤਾਂ ਤਸੱਲੀ ਕਰਕੇ ਲਿਆ ਸਕਦੇ ਹੋ। ਰੇਟ ਇਹਦਾ ਕਿੰਨਾ ਬਾਈ?
ਇਹਦਾ 62,000 ਰੁਪਏ ਜੀ।
ਇਹਦਾ ਰੇਟ ਦੋਸਤੋ 62,000 ਆ, ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਤੇ ਇਸ ਤੋਂ ਬਾਅਦ ਲਾਸਟ ਤੇ ਆ ਗਈ ਇਹ ਸੂਈ ਵੀ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਆ ਬਈ, ਇਹ ਅੱਜ ਖਾਲੀ ਕਰਨੀ ਸ਼ਾਮ ਨੂੰ।
ਠੀਕ ਹੈ,
ਹੈਗਾ 8 ਲੀਟਰ ਬੋਲਾ, 9 ਲੀਟਰ ਤੇ ਮਗਰ ਬੱਚਾ ਹੀ ਇਹਦੇ।
ਮਗਰ ਬੱਚਾ ਇਹਦੇ। ਇਹ ਕਿਹੜਾ ਸੂਆ?
ਇਹ ਸਹੀ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਤੇ ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਇਹ 14-15 ਲੀਟਰ ਪਾ ਦੂਗੀ ਬਈ।
14-15 ਲੀਟਰ ਦੁੱਧ ਦੇ ਦੂਗੀ।
ਹਾਂਜੀ ਹਾਂਜੀ।
ਠੀਕ ਆ, ਊਂ ਸਾਫ ਆ,
ਹਾਂ, ਚੁਆਈ ਚੂਈ ਦੀ ਠੰਡੀ ਸੀ ਲਾਈ।
ਓਕੇ ਆ ਜਮਾ।
ਹਾਂਜੀ ਹਾਂਜੀ।
ਠੀਕ ਆ, ਇਹਦਾ ਮੁੱਲ?
ਇਹਦਾ 48,000 ਰੁਪਏ ਮੁੱਲ ਹੈ ਜੀ, ਮਾਨਤਾਨ ਕਰ।
ਇਹਦਾ 48,000, ਮਾਣ ਤਾਣ ਹੋ ਜੂ ਮੌਕੇ ਤੇ, ਹਨਾ।
ਹਾਂਜੀ ਹਾਂਜੀ।
ਠੀਕ ਹੈ, ਖੋਲ ਦੇ। ਲਓ ਵੀ ਦੋਸਤੋ, ਇਹਦਾ ਮੁੱਲ ਹੈਗਾ 48,000, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਕੱਦ ਕਾਠ ਦੇ ਵਿੱਚ ਇਹ ਵੀ ਚੰਗੀ ਹੈਗੀ, ਸਾਂਭੀ ਵੀ ਚੰਗੀ ਆ, ਆਰਡਰ ਵੀ ਸੋਹਣਾ ਦਿਖਾਉਂਦੀ ਆ, ਹਜੇ ਤਾਜ਼ੀ ਸੂਈ ਆ। ਤੇ ਬਾਕੀ ਥਣਾਂ 'ਚ ਵਿੱਥੀ ਬਹੁਤ ਆ, ਦੇਖੋ
ਇਹ ਬੱਚੇ ਦੇ ਨਾੜੂ ਨਾਲ ਹੀ ਹੈ ਜੀ, ਕੱਲ੍ਹ ਹੀ ਸੂਈ ਹੈ।
ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਗਾ। ਬਾਕੀ ਨਾੜਾਂ ਨੂੜਾਂ ਆਰਡਰ ਤੇ ਬਹੁਤ ਵਧੀਆ ਹੈਗੀਆਂ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਤੋਂ ਵੀ ਬਹੁਤ ਸੋਹਣੀ, ਚੰਗਾ ਆਰਡਰ ਤਿਆਰ ਕਰਨਾ ਇਹਨੇ। ਵਿੱਥੀ ਕਾਫੀ ਜ਼ਿਆਦਾ ਹੈਗੀ ਥਣਾਂ 'ਚ, ਬਾਕੀ ਇੱਕੋ ਜਿਹਾ ਥਣ ਜਮਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬੱਚਾ ਦੇਖ ਸਕਦੇ ਹੋ, ਬਿਲਕੁਲ ਤਾਜ਼ੀ ਸੂਈ ਆ, ਨਾੜ ਦਾ ਨਾਲ ਦੇਖ ਸਕਦੇ ਹੋ ਤੁਸੀਂ। ਡਿਟੇਲ ਤੁਹਾਨੂੰ ਤਕਰੀਬਨ ਦੋਸਤੋ ਜਿਹੜਾ ਵੀ ਤੁਸੀਂ ਪਸ਼ੂ ਖਰੀਦਣਾ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਗਾਈਆਂ ਖਰੀਦਣੀਆਂ ਜਾਂ ਤੁਸੀਂ ਵੱਛੀਆਂ ਖਰੀਦਣੀਆਂ, ਇਕੱਠੀਆਂ ਖਰੀਦਣੀਆਂ ਜਾਂ ਜਿਹੜੇ ਹਿਸਾਬ ਨਾਲ ਵੀ ਤੁਸੀਂ ਮਾਲ ਖਰੀਦਣਾ ਤੁਹਾਨੂੰ ਪਸੰਦ ਆਉਂਦਾ ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜਰਸੀ ਵੱਛੀਆਂ ਕਾਫੀ ਹੁੰਦੀਆਂ ਗੀਆਂ ਤੇ ਤੁਸੀਂ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਗਾਵਾਂ ਵੀ ਕਾਫੀ ਹੁੰਦੀਆਂ ਜਰਸੀ ਦੇ ਵਿੱਚ। ਜਰਸੀ ਸੀਗੀ ਇੱਕ ਤੇ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਤੇ ਉਹਦੀ ਵੀ ਨਹੀਂ ਤਾਂ ਵੀਡੀਓ ਬਣਾਉਣੀ ਸੀਗੀ ਤੇ ਉਹ ਪਹਿਲਾਂ ਸੇਲ ਹੋ ਗਈ ਹੈਗੀ। ਤੇ ਜਰਸੀ ਗਾਈਆਂ ਵੀ ਹੁੰਦੀਆਂ, ਹਰੇਕ ਤਰ੍ਹਾਂ ਦਾ ਮਤਲਬ ਹਰੇਕ ਭਾਅ ਦਾ ਜਾਨਵਰ ਬਾਈ ਕੋਲੋਂ ਤੁਹਾਨੂੰ ਮਿਲ ਜੂਗਾ ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਐਂਡ ਤਾਈਂ ਜੁੜਨ ਲਈ ਸਾਰਿਆਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।